ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਪੰਜ ਸਰਪੰਚ ਪਿੰਡਾਂ ਦੇ ਆਮਦਰਦ ਤੇ ਪਿੰਡ ਬਚਾਓ ਪੰਜਾਬ ਬਚਾਓ ਦੇ ਆਗੂ ਸਹਿਬਾਨ ਤੇ ਸਟੇਜ ਤੇ ਪ੍ਰਧਾਨਗੀ ਮੰਡਲ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਸ ਮਕਸਦ ਨੂੰ ਲੈ ਕੇ ਆਪਾਂ ਇੱਥੇ ਇਕੱਠੇ ਹੋਏ ਆਂ ਕਿਉਂਕਿ ਪਿੰਡਾਂ ਦੇ ਅੰਦਰ ਇੱਕ ਬਦਲਾਅ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ ਕਿ ਜ਼ਿਆਦਾਤਰ ਪਿੰਡਾਂ ਚ ਪੰਚਾਇਤਾਂ ਨਵੀਆਂ ਬਣੀਆਂ ਨੇ ਨਵੇਂ ਲੀਡਰ ਚੁੜੇ ਗਏ ਨੇ ਸਾਡੇ ਨਵੇਂ ਲੀਡਰ ਚੁੜੇ ਗਏ ਨੇ ਤੇ ਉਹਨਾਂ ਨੂੰ ਕੁਝ ਸਮੱਸਿਆਵਾਂ ਪ੍ਰੈਕਟੀਕਲ ਵੀ ਨੇ ਕੁਝ ਕਾਨੂੰਨੀ ਤੌਰ ਤੇ ਵੀ ਨੇ ਕੁਝ ਦਾਪੇਸ਼ ਵੀ ਨੇ ਜਿਹੜੇ ਉਹਨਾਂ ਦੇ ਉਹਨਾਂ ਨੂੰ ਲੱਗ ਨਹੀਂ ਰਿਹਾ ਜੇ ਕਿ ਕਿਵੇਂ ਸਮਝ ਆਵੇ ਨਵੇਂ-ਨਵੇਂ ਨੇ ਅਜੇ ਕਿਉਂਕਿ ਪੁਰਾਣੇ ਜਿਹੜੇ ਪੱਕੇ ਹੋਏ ਨੇ ਉਹ ਰਾਹ ਆਪਣੇ ਤੇ ਪਾਣਾ ਚਾਹੁੰਦੇ ਨੇ ਕਾਨੂੰਨ ਕੀ ਕਹਿੰਦਾ ਤਾਕਤ ਕੀ ਹੈ ਸਰਪੰਚ ਕੋਲੇ ਪਿੰਡ ਦੀ ਕੀ ਤਾਕਤ ਹੋ ਸਕਦੀ ਹੈ ਉਹਦੇ ਕੋਲੇ ਕੀ ਕੰਮ ਕਰਵਾ ਸਕਦਾ ਹੈ ਕੀ ਉਹ ਸੈਕਟਰੀ ਦਾ ਝੋਲਾ ਚੱਕ ਆਦਮੀ ਹੈ ਜਾਂ ਉਹ ਪਿੰਡ ਦਾ ਮੁੱਖ ਮੰਤਰੀ ਇਕਤਰਾਂ ਦਾ ਛੋਟੀ ਜੋਲਡ ਦਾ ਇਹ ਸਾਡੇ ਲਈ ਸਵਾਲ ਹੈ ਦੂਜਾ ਸਵਾਲ ਮੈਨੂੰ ਲੱਗਦਾ ਪੰਚਾਇਤਾਂ ਕੋਲੇ ਅਧਿਕਾਰ ਕੀ ਨੇ ਪੰਚਾਂ ਕੋਲੇ ਅਧਿਕਾਰ ਕੀ ਨੇ ਸਰਪੰਚਾਂ ਕੋਲੇ ਅਧਿਕਾਰ ਕੀ ਨੇ ਸਾਨੂੰ ਇਹ ਅੱਜ ਜਾਣਨ ਦੀ ਲੋੜ ਪਵੇਗੀ ਤੀਜਾ ਸਾਨੂੰ ਜਿਹੜੀਆਂ ਦੋ ਚੀਜ਼ਾਂ ਅਲੱਗ-ਅਲੱਗ ਨੇ ਟੈਕਨੀਕਲੀ ਕੋਰਮ ਤੇ ਬਹੁਮਤ ਮੈਂ ਇਹਦੇ ਤੇ ਨਹੀਂ ਗੱਲ ਕਰਾਂਗਾ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਕੋਰਮ ਤੇ ਬਹੁਤ ਮਤ ਦੋ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਨੇ ਇਹ ਰਲ ਗੱਡ ਹੋਈਆਂ ਜਿੰਨੇ ਬੋਲੇ ਨੇ ਸਰਪੰਚ ਕਿ ਸਾਡੇ ਕੋਰਮ ਨਹੀਂ ਪੂਰਾ ਕੋਰਮ ਮੈਨੂੰ ਨਹੀਂ ਲੱਗਦਾ ਕਿਸੇ ਪਿੰਡ ਚ ਕੋਰਮ ਪੂਰਾ ਨਾ ਹੋਵੇ ਅਗਲਾ ਜਿਹੜਾ ਵੱਡਾ ਸਵਾਲ ਮੈਨੂੰ ਲੱਗਦਾ ਪਿੰਡਾਂ ਦਾ ਮੈਂ ਵੀ ਪਿੰਡ ਦਾ ਰਹਿਣ ਵਾਲਾ ਤੇ ਜ਼ਿਆਦਾਤਰ ਪਿੰਡਾਂ ਚ ਪੰਜਾਂ ਸਰਪੰਚਾਂ ਤੋਂ ਇਲਾਵਾ ਲੋਕਾਂ ਨਾਲ ਵੀ ਮਰਾਬਤਾ ਕਾਇਮ ਹੁੰਦਾ ਤਾਂ ਉਹ ਹੈ ਵੱਡਾ ਈਗੋ ਦਾ ਹਉਮੈ ਦਾ ਜਾ ਪੁਰਾਣਾ ਸਰਪੰਚ ਜਾਂ ਨਵਾਂ ਬਣਿਆ ਸਰਪੰਚ ਉਹਦੇ ਲਈ ਧੜਾ ਖੜਾ ਇੱਕ ਉਹ ਕਹਿੰਦਾ ਮੇਰੇ ਨਾਲ ਚੱਲ ਆਹ ਧੜੇ ਨੇ ਤੈਨੂੰ ਵੋਟਾਂ ਪਾਈਆਂ ਨੇ ਇਹ ਧੜੇ ਦੀ ਗੱਲ ਸੁਣ ਦੂਜਿਆਂ ਚੋਂ ਦਾ ਜੇ ਕਿਸੇ ਦੀ ਪੈਨਸ਼ਨ ਲੱਗਣ ਵਾਲੀ ਆ ਕੱਚੇ ਘਰ ਦੀ ਗ੍ਰਾਂਟ ਹੈ ਕੋਈ ਪਿੰਡ ਦਾ ਪੱਕਾ ਜ਼ਰੂਰੀ ਕੰਮ ਹੈ ਚਾਹੇ ਦੂਜੇ ਦੇ ਬਾਰਾਂ ਚ ਨਰਕ ਬਣਿਆ ਪਿਆ ਗਲੀ ਦਾ ਨਹੀਂ ਕਰਨਾ ਕਿਉਂਕਿ ਉਹਨੇ ਸਾਨੂੰ ਵੋਟ ਨਹੀਂ ਪਾਈ ਇਹ ਗੋ ਹੈ ਉਹ ਜੇ ਸਰਪੰਚ ਕਰਨਾ ਵੀ ਚਾਹੁੰਦਾ ਬਹੁਤ ਪਿੰਡਾਂ ਸਰਪੰਚ ਚਾਹੁੰਦੇ ਨੇ ਜਦੋਂ ਆ ਹੁਣ ਸਨੇਹੇ ਲਾਏ ਨੇ ਪਿੰਡਾਂ ਚ ਤਾਵਣਾ ਨੇ ਆਪਣੇ ਦੁੱਖ ਰੋਈ ਨੇ ਕਿ ਅਸੀਂ ਕਰਨਾ ਵੀ ਚਾਹਣੇ ਆ ਤਾਂ ਨਾਲ ਦੇ ਨਹੀਂ ਕਰਨ ਦਿੰਦੇ ਉਹ ਕਹਿੰਦੇ ਨੇ ਕੋਈ ਗੱਲ ਨਹੀਂ ਅਸੀਂ ਤੇਰੇ ਨਾਲ ਬਾਈਕਾਟ ਕਰ ਜਾਾਂਗੇ ਤੇਰੇ ਨਾਲ ਖੜ ਰਹੀ ਨਹੀਂ ਅਸੀਂ ਨੇ ਕੀ ਕਰੀਏ ਦੱਸੋ ਛੋਟੇ ਛੋਟੇ ਸਵਾਲ ਨੇ ਕੀ ਗ੍ਰਾਮ ਸਭਾ ਗ੍ਰਾਮ ਸਭਾ ਚ ਪਾਏ ਮਤੇ ਮਤਾ ਪਾਉਣ ਨਾਲੇ ਕੰਮ ਠੀਕ ਹੋ ਜਾਂਦਾ ਜੇ ਤੋ ਅੱਗੇ ਵੀ ਕੁਝ ਕਰਨਾ ਪੈਂਦਾ ਅੱਜ ਅਸੀਂ ਇਹ ਵੀ ਸਿੱਖ ਕੇ ਜਾਣਾ ਕਿਉਂਕਿ ਬਹੁਤ ਵਾਰੀ ਆਉਂਦਾ ਵੀ ਗ੍ਰਾਮ ਸਭਾ ਚ ਤਾਂ ਮਤੇ ਪਾਏ ਨੇ ਜੀ ਬਹੁਤ ਪਰ ਹੁੰਦਾ ਤਾਂ ਕੁਝ ਨਹੀਂ ਕੀ ਪਿਆ ਕੋਈ ਕਾਨੂੰਨ ਕੰਮ ਕਰੇਗਾ ਜਾਂ ਉਹਦੇ ਤੇ ਕੋਈ ਪ੍ਰੈਕਟੀਕਲ ਵੀ ਕਰਨਾ ਪੈਂਦਾ ਕੀ ਪ੍ਰੈਕਟੀਕਲ ਕਰਨਾ ਪਵੇ ਜਿਹੜੀ ਤਾਕਤ ਲੋਕਾਂ ਦੀ ਪਿੰਡ ਦੀ ਜਿਹੜਾ ਪੰਚ ਸਰਪੰਚ ਤਾਕਤ ਕਿਸੇ ਵੀ ਡਾਫਤਰੋਂ ਲੈਣੀ ਚਾਹੁੰਦਾ ਉਹ ਪਿੰਡ ਚੋਂ ਕਿਉਂ ਨਹੀਂ ਮਿਲਦੀ ਉਹ ਪਿੰਡ ਚੋਂ ਮਿਲਦੀ ਹੈ ਉਹ ਤਾਕਤ ਪਿੰਡ ਚ ਹੈ ਉਹ ਕਿਸੇ ਬੀਡੀਪੀਓ ਕੋਲੇ ਨਹੀਂ ਕਿਸੇ ਸੈਕਟਰੀ ਕੋਲੇ ਨਹੀਂ ਹੈਗੀ ਉਹ ਕਿਵੇਂ ਹੈ ਪਿੰਡ ਚ ਉਹ ਅੱਜ ਸਾਡੇ ਜਿਹੜੇ ਇਸ ਅਜੰਡੇ ਤੇ ਬੋਲਣਗੇ ਸਾਡੇ ਮਾਹਰ ਉਹ ਦੱਸਣਗੇ ਸਾਨੂੰ ਖੁੱਲਕੇ ਦੂਸਰੀ ਗੱਲ ਕਿ ਜਿਹੜੀ ਹਮੇਂ ਦੀ ਮੈਂ ਪਹਿਲਾਂ ਕੀਤੀ ਹੈ ਕਿ ਉਹ ਇਹ ਵੀ ਆ ਰਹੀ ਹੈ ਬਹੁਤ ਜ਼ਿਆਦਾ ਕਿ ਜੇ ਸਰਪੰਚ ਦੂਜੇ ਮੈਂਬਰਾਂ ਨੂੰ ਹੁਣ ਕਈਆਂ ਨੇ ਕਿਹਾ ਨੇ ਸਾਨੂੰ ਇੱਕ ਮੈਂਬਰ ਦੀ ਲੋੜ ਹੈ ਇਹਦਾ ਮਤਲਬ ਸੱਤ ਦੀ ਲੋੜ ਨਹੀਂ ਇੱਕ ਦੀ ਲੋੜ ਹੈ ਕਿਉਂਕਿ ਮਤਾ ਪਾਉਣਾ ਕੰਮ ਚਲਾਉਣਾ ਪਿੰਡ ਨੂੰ ਨਾਲ ਲੈ ਕੇ ਚੱਲਣਾ ਤਾਂ ਸੱਤਾਂ ਦੀ ਲੋੜ ਹੈ ਸੱਤੇ ਬਾੜਾ ਚੋਂ ਬਣੇ ਹੋਏ ਮੈਂਬਰ ਨੇ ਉਹ ਸੱਤਾਂ ਦੀ ਕਿਉਂ ਲੋੜ ਹੈ ਇਹ ਵੀ ਅੱਜ ਅਸੀਂ ਜਾਣਾਂਗੇ ਪਿੰਡ ਦੀ ਕੀ ਲੋੜ ਹੈ ਇਹ ਵੀ ਅੱਜ ਅਸੀਂ ਜਾਣਾਂਗੇ ਮਨਰੇਗਾ ਦਾ ਸਵਾਲ ਆਇਆ ਹੈ ਮਨਰੇਗਾ ਦੇ ਰਾਹੀਂ ਪੰਜ ਮਰਲੇ ਦੇ ਮਤਲਬ 5 ਏਕੜ ਤੱਕ ਦੇ ਕਿਸਾਨ ਆਪਣੇ ਖੇਤ 'ਚ 32 ਤਰ੍ਹਾਂ ਦੇ ਕੰਮ ਕਰ ਸਕਦੇ ਨੇ ਉਹਦੇ ਬਾਰੇ ਵੀ ਅੱਜ ਅਸੀਂ ਜਾਣਾਂਗੇ ਕਿ 5 ਏਕੜ ਵਾਲਾ ਕਿਸਾਨ ਜਿਹੜਾ ਕਿਉਂਕਿ ਜ਼ਮੀਨ ਸਾਡੀ ਘਟਦੀ ਜਾ ਰਹੀ ਹੈ ਤੇ ਉਹ ਜਿਹੜੀ ਜ਼ਮੀਨ ਘਟ ਰਹੀ ਹੈ ਤੇ ਬਹੁਤ ਕਿਸਾਨ ਨੇ ਜਿਹੜੇ ਦਿਹਾੜੀਦਾਰ ਬਣਦੇ ਜਾ ਰਹੇ ਨੇ ਖੁਦਕੁਸ਼ੀਆਂ ਹੋ ਰਹੀਆਂ ਨੇ ਸਾਨੂੰ ਸਭ ਨੂੰ ਪਤਾ ਹੈ ਕਰਜ਼ਾ ਵੱਧਾ ਜਾ ਰਿਹਾ ਤੇ ਉਹ ਜਿਹੜੀ 5 ਏਕੜ ਵਾਲਾ ਕਿਸਾਨ ਵੀ 2 ਏਕੜ ਵਾਲਾ 1 ਏਕੜ ਵਾਲਾ ਛੋਟੇ ਕਿਸਾਨ ਨੇ ਤੇ ਉਹ ਕਿਸਾਨ ਆਪਣੇ ਖੇਤ ਚ ਕੰਮ ਕਰਕੇ ਕਿਉਂਕਿ ਚੌਕ ਚ ਖੜ ਕੇ ਲੇਬਰ ਚ ਕੰਮ ਕਰਨਾ ਅੱਜ ਵੀ ਅੰਦਰ ਕਿਤੇ ਨਾ ਕਿਤੇ ਉਹ ਜਿਹੜਾ ਹੀਣ ਭਾਵਨਾ ਆਉਂਦੀ ਹੈ ਬੰਦੇ ਜਾਣਦੇ ਨੇ ਪਰ ਉਹ ਦੂਰ ਜਾਂਦੇ ਨੇ ਮੂਹਲ ਖੋਕੇ ਜਾਂਦੇ ਨੇ ਪਿੰਡ ਚ ਕਿ ਜ਼ਿਮੀਂਦਾਰ ਹੋ ਕੇ ਮੈਂ ਉੱਥੇ ਕੰਮ ਕਰਨ ਚੱਲਿਆ ਮਜ਼ਦੂਰੀ ਦਾ ਕਿਰਤ ਜਦ ਕੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਵਧਾਇਆ ਪਰ ਫਿਰ ਵੀ ਉਹਦੇ ਲਈ ਵੀ ਇੱਕ ਮਨਰੇਗਾ ਇੱਕ ਟਹਿਜ ਹੈ ਜਿਹੜਾ ਉਹਨੂੰ ਆਪਣੇ ਖੇਤ 'ਚ ਕੰਮ ਕਰਨ ਦਾ ਅਧਿਕਾਰ ਦਿੰਦਾ ਉਹਨੂੰ ਆਪਣੇ ਕੰਮ ਖੇਤ 'ਚ ਕੰਮ ਕਰਨ ਦੇ ਪੈਸੇ ਦਿੰਦਾ ਇੱਕ ਸਾਲ ਮੇਰਾ ਹਮੀਰ ਸਿੰਘ ਜੀ ਨੂੰ ਇਹਦੇ ਨਾਲ ਨਾਲ ਉਹ ਇਹ ਹੈ ਕਿ ਪੰਜਾਬ 'ਚ ਜਿੰਨੇ ਪਿੰਡਾਂ 'ਚ ਮੈਂ ਗਿਆ ਘੱਟੋ ਘੱਟ 15 1800 ਦੇ ਲਗਭਗ ਮੈਨੂੰ ਕੋਈ ਇੱਕ ਪਿੰਡ ਇਹ ਜ ਨਹੀਂ ਮਿਲਿਆ ਜਿੱਥੇ ਆਮ ਗੱਲ ਇੱਕ ਚੱਲਦੀ ਹੈ ਕਿ 200 ਬੂਟੇ ਤੇ ਇੱਕ ਮਨਰੇਗਾ ਵਰਕਰ ਨੂੰ 100 ਦਿਨ ਦਾ ਕੰਮ ਮਿਲਦਾ ਤੇ ਉਹ ਇੱਕ ਵੀ ਪਿੰਡ ਨਹੀਂ ਜਿੱਥੇ ਉਹ ਪ੍ਰੋਜੈਕਟ ਬਣਾਇਆ ਗਿਆ ਹੋਵੇ ਸ਼ਾਇਦ ਕੋਈ ਹੋਵੇ ਤਾਂ ਮੇਰੇ ਗਿਆਨ ਚ ਵੀ ਵਾਧਾ ਕਰਿਓ ਕੋਈ ਵੀ ਪਿੰਡ ਨਹੀਂ ਜਿੱਥੇ ਪ੍ਰੋਜੈਕਟ ਬਣ ਗਿਆ ਹੋਵੇ ਲਗਾਤਾਰ ਲਗਾਤਾਰ ਉਥੇ ਪਿੰਡਾਂਾਂ ਚ ਕੰਮ ਦਿੱਤਾ ਜਾ ਰਿਹਾ ਗਿਆ ਹੋਵੇ 200 200 ਬੂਟੇ ਤੇ ਜੇ ਨਰੇਗਾ ਚ ਦੇਖੀਏ ਬੂਟੇ ਲਾਇਆਆਂ ਦਾ ਹੁਣ ਤੱਕ ਦਾ ਰਿਕਾਰਡ ਪੰਜਾਬ ਜੰਗਲ ਬਣ ਜਾਣਾ ਚਾਹੀਦਾ ਸੀ ਵੈਸੇ ਵੀ ਜਦੋਂ ਸਾਡੇ 100 ਭਾਦੋਂ ਆਉਂਦੀ ਹੈ ਸਰਕਾਰ ਵੀ ਲਵਾਉਂਦੀ ਆ ਬੂਟੇ ਉਹਦੇ ਮੁਤਾਬਕ ਵੀ ਦੇਖੋ ਜੇ 550 ਸਾਲਾਂ ਸੀ ਉਦੋਂ ਵੀ ਨਾਨਕ ਬਾੜੀ ਕਿਤੇ ਅਲੱਗ-ਅਲੱਗ ਤਰ੍ਹਾਂ ਦਾ ਨਾਂ ਦੇ ਕੇ ਮਤਲਬ ਉਹ ਜੰਗਲ ਲਵਾਇਆ ਗਿਆ ਕਿੱਥੇ ਆ ਉਹ ਜੰਗਲ ਜਿਹਦੀ ਆ ਬਹੁਵਾ ਸਾਨੂੰ ਖੇਤਾਂ ਤੋਂ ਇਲਾਵਾ ਮਨਰੇਗਾ ਵਾਲਿਆਂ ਤੋਂ ਇਲਾਵਾ ਮਜ਼ਦੂਰਾਂ ਤੋਂ ਇਲਾਵਾ ਕਿਸਾਨਾਂ ਤੋਂ ਇਲਾਵਾ ਪਿੰਡਾਂ ਵਾਲਿਆਂ ਤੋਂ ਇਲਾਵਾ ਚੰਡੀਗੜ੍ਹ ਤੱਕ ਸ਼ਹਿਰਾਂ ਦੇ ਵਿੱਚ ਬੈਠੇ ਦਫ਼ਤਰਾਂ ਦੇ ਵਿੱਚ ਬੈਠੇ ਲੋਕਾਂ ਨੂੰ ਵੀ ਸ਼ਹਿਰਾਂ ਨੂੰ ਵੀ ਸ਼ੁੱਧ ਹਵਾ ਚਾਹੀਦੀ ਹੈ ਤਾਂ ਕਿੱਥੋਂ ਆਏਗੀ ਤਾਂ ਮੁੱਲ ਖਰੀਦਾਂਗੇ ਅਸੀਂ ਇੱਕ ਦਰਖਤ ਕਿੰਨੀ ਆਪਦੇ ਜੀਵਨ ਚ 15.80 ਹਜ਼ਾਰ ਦੇ ਲਗਭਗ ਮਤਲਬ ਇੱਕ ਆਕਸੀਜਨ ਪੈਦਾ ਕਰਦਾ ਜਿਹਦੀ ਮਹੱਤਤ ਹੈ ਸਾਡੇ ਸਾਹਮਣੇ ਉਹ ਸਾਨੂੰ ਕਿਵੇਂ ਕੰਮ ਆਵੇ ਉਹ ਅਸੀਂ ਹਜ਼ਾਰ ਹਜ਼ਾਰ ਬੂਟਾ ਪਿੰਡ ਚ ਕਿਵੇਂ ਲੱਗੇ ਮਨਰੇਗਾ ਵੀ ਚੱਲੇ ਵਾਤਾਵਰਨ ਵੀ ਸ਼ੁੱਧ ਹੋਵੇ ਤੇ ਪੈਸਾ ਵੀ ਪਿੰਡ ਚ ਆਵੇ ਆਪਸੀ ਧੜੇਬੰਦੀ ਸਾਡੀ ਕਿਵੇਂ ਖਤਮ ਹੋਵੇ ਇਹਦੇ ਤੇ ਵੀ ਅਸੀਂ ਅੱਜ ਜਾਣਾਂਗੇ ਇੱਕ ਮੇਰੀ ਬੇਨਤੀ ਹੈ ਜਿੰਨੇ ਅਸੀਂ ਆਇਆ ਇਹ ਜਾਣ ਕੇ ਇੱਥੇ ਤਾਂ ਕਈ ਵਾਰੀ ਮਨ ਬਣ ਜਾਂਦਾ ਵੀ ਹਾਂ ਮੈਂ ਤਾਂ ਇਸੇ ਤਰੀਕੇ ਨਾਲ ਕੰਮ ਕਰੂੰ ਘਰੇ ਜਾ ਕੇ ਜਦੋਂ ਜਾਂ ਪਿੰਡ ਚ ਜਾ ਕੇ ਆਹ ਬੰਦਾ ਧੜਾ ਹੁੰਦਾ ਜਿਹੜਾ ਉਹ ਕਹਿੰਦਾ ਨਹੀਂ ਨਹੀਂ ਸਰਪੰਚ ਕਿੱਧਰ ਚੱਲੇ ਆ ਪਿਛਲੇ 2-3 ਦਿਨਾਂ ਦੀ ਗੱਲ ਹੈ ਕਿਸੇ ਪਿੰਡ ਦੀ ਸਰਪੰਚ ਦੂਏ ਪੰਚਾਂ ਕੋਲੇ ਚਲਾ ਗਿਆ ਘਰ ਕਿ ਆਜੋ ਯਾਰ ਤੁਸੀਂ ਗੱਲਬਾਤ ਹੋਈ ਮੈਂ ਕਿਹਾ ਕਿ ਜਾਇਆ ਉਹ ਸਰਪੰਚ ਸਾਹਿਬ ਫਰਕ ਵੀ ਕੀ ਪੈਂਦਾ ਸਾਡੇ ਪਿੰਡ ਦੇ ਨੇ ਅਸੀਂ ਵੀਡੀਓ ਦੀ ਮਿਲਤ ਕਰਨ ਨੂੰ ਤਿਆਰ ਆ ਸਰਪੰਚ ਪੰਚਾਂ ਕੋਲੇ ਕਿਉਂ ਨਹੀਂ ਜਾਣ ਨੂੰ ਤਿਆਰ ਤਾਂ ਜਾਇਤ ਦੋ ਜਿਹੜੇ ਆਪਦੇ ਧੜੇ ਵਾਲੇ ਸੀ ਉਹਨਾਂ ਨੇ ਗੁਰਦੁਆਰੇ ਬਾੜ ਲਿਆ ਸਰਪੰਚ ਨੂੰ ਉਸ ਤੋਂ ਬਾਅਦ ਕਹਿੰਦੇ ਤੇ ਸੌਗਾ ਸਾਡੇ ਮੁਤਾਬਕ ਚੱਲੇਗਾ ਕੋਈ ਕਾਨੂੰਨ ਨਹੀਂ ਕੋਈ ਪਿੰਡ ਨਹੀਂ ਕੋਈ ਜਿਹੜੀ ਸੰਗਤ ਦਾ ਰੂਪ ਕਹਨੇ ਆ ਸੀ ਕੋਈ ਸਰਬੱਤ ਦਾ ਭਲਾ ਨਹੀਂ ਸਾਰੀਆਂ ਚੀਜ਼ਾਂ ਛੱਡ ਕੇ ਸਾਡੇ ਮੁਤਾਬਕ ਜਿਵੇਂ ਬਹੁਤ ਚੀਜ਼ਾਂ ਦਾ ਪਤਾ ਹੁੰਦਾ ਵਸ ਇੱਕ ਧੜਾ ਖੜਾ ਕਰਨ ਪਿੰਡ ਚ ਧੜਾ ਜਿੱਦੇ ਸਾਡਾ ਖਤਮ ਹੋ ਗਿਆ ਆ ਕਾਨੂੰਨ ਤਾਂ ਆਪਣੇ ਆਪ ਹੀ ਲਾਗੂ ਹੋਣਾ ਸ਼ੁਰੂ ਹੋ ਜਾਊ ਕਿਉਂਕਿ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਣਗੇ ਇਹਦੇ ਤੇ ਸਾਡੇ ਮਾਹਰ ਬਹੁਤ ਬਿਹਤਰ ਵਧੀਆ ਤਰੀਕੇ ਨਾਲ ਦੱਸਣਗੇ ਮੇਰੀ ਬੇਨਤੀ ਇਹ ਨਹੀਂ ਹੋਏ ਸੁਣ ਕੇ ਛੱਡ ਕੇ ਨਹੀਂ ਜਾਣਾ ਅਸੀਂ ਆਪਣਾ ਇਲਾਕਾ ਸਮਾਰਨ ਜਿੱਥੇ-ਜਿੱਥੇ ਦੀ ਬੈਠੇ ਆ ਤੇ ਇੱਕ ਅਪੀਲ ਮੇਰੀ ਬਸ ਤਾਂ ਲਾਸਟ ਚ ਹੋਣੀ ਹੈ ਇਹ ਮੇਰੀ ਹੁਣ ਪਹਿਲੀ ਅਪੀਲ ਹੈ ਕਿ ਆਪਾਂ ਇਸ ਤੋਂ ਬਾਅਦ ਕੋਈ ਸਾਝਾ ਸੰਗਠਨ ਵੀ ਬਣਾਈਏ ਬਿਨਾਂ ਪਾਰਟੀਵਾਦੀ ਤੋਂ ਜਿਹੜਾ ਪਿੰਡ ਦੀਆਂ ਸਮੱਸਿਆਵਾਂ ਤੇ ਸਾਰੇ ਸਰਪੰਚਾਂ ਚੋਂ ਕੋਈ ਇੱਕ ਦੂਜਾ ਇੱਕ ਦੂਜੇ ਨਾਲ ਚੰਗਾ ਕਰ ਰਿਹਾ ਉਹ ਦੂਜਿਆਂ ਨੂੰ ਦੱਸੇ ਕਿਤੇ ਉਹਨੂੰ ਸਮੱਸਿਆ ਆ ਰਹੀ ਹੈ ਉਹ ਦੂਜਿਆਂ ਨੂੰ ਪੁੱਛ ਲੇ ਇੱਕ ਦੂਜਾ ਰਲ ਕੇ ਪੰਜਾਬ ਦਾ ਗਿਆਨ ਚ ਵੀ ਵਾਧਾ ਹੋਵੇ ਤੇ ਸਾਡੇ ਆਪਣੇ ਪਿੰਡਾਂ ਚ ਵੀ ਅਸੀਂ ਸਾਨੂੰ ਲੱਗੇ ਕਿ ਤਾਕਤ ਸਾਡੇ ਕੋਲੇ ਹੈ ਸਾਡੇ ਪਿੰਡਾਂ ਕੋਲੇ ਹੈ ਕਿਸੇ ਤੀਜੇ ਕੋਲੇ ਕੋਈ ਨਹੀਂ ਹੈਗੀ ਜਿਹੜਾ ਇੱਕ ਸੈਕਟਰੀ ਆ 32 ਰਜਿਸਟਰ ਨੇ ਮੈਨੂੰ ਨਹੀਂ ਲੱਗਦਾ ਅੱਜ ਤੱਕ ਜਿੰਨੇ ਸਰਪੰਚ ਬੈਠੇ ਨੇ ਕਿਸੇ ਨੇ ਦੇਖੇ ਹੁਣ ਐ ਤੂੰ ਪਹਿਲਾ ਵਾਲਿਆਂ ਨੇ ਵੀ ਤੇ ਨੰਬਿਆਂ ਨੇ ਵੀ ਚਾਰਜ ਕਹਿ ਰਹੇ ਨੇ ਕਿ ਸਰਪੰਚਾਂ ਨੂੰ ਜਦੋਂ ਉਹਨਾਂ ਸਵਾਲ ਕੀਤਾ ਚਾਰਜ ਲੈ ਲੈ ਕਹਿੰਦੇ ਲੈ ਲਿਆ ਚਾਰਜ ਕਾਦਾ ਲਿਆ ਜੀ ਬੱਤੀ ਰਜਿਸਟਰੀ ਨਹੀਂ ਲਈ ਹੋਰ ਚਾਰਜ ਕੀ ਹੁੰਦਾ ਉਹ ਸਾਨੂੰ ਬਿਹਤਰ ਦੱਸਣਗੇ ਕਿ ਕਿਹੜੇ ਤਰੀਕੇ ਨਾਲ ਚਾਰਜ ਲੈਣਾ ਹੈ ਚਾਰਜ ਕਿਵੇਂ ਲਿਆ ਜਾਂਦਾ ਉਹਨਾਂ ਨੂੰ ਪਤਾ ਹੈ ਸਾਡੇ ਮਹਾਰਾ ਨੂੰ ਇਹ ਸਾਰਾ ਸੁਣ ਕੇ ਜਾਣ ਇਹਦੇ ਤੇ ਆਪਾਂ ਨੇ ਅਮਲ ਕਰਨਾ ਕੋਈ ਸਮੱਸਿਆ ਆਉਂਦੀ ਹੈ ਪਿੰਡ ਬਚਾਓ ਪੰਜਾਬ ਬਚਾਓ ਦੇ ਨੰਬਰ ਲੈ ਲਓ ਤਾਂ ਆਪਾਂ ਰਲ ਕੇ ਤੁਸੀਂ ਤੁਹਾਡੇ ਤੋਂ ਤਜਰਬਾ ਵੀ ਹੋਏਗਾ ਕਿਉਂਕਿ ਕੁੱਲ ਦੁਨੀਆ ਦਾ ਸਿਆਣਪ ਦਾ ਰਸਾ ਸਨਾ ਕਿਸੇ ਇੱਕ ਬੰਦੇ ਕੋਲ ਹੈ ਨਾ ਕਿਸੇ ਇੱਕ ਸੰਸਥਾ ਕੋਲ ਹੈ ਨਾ ਕਿਸੇ ਇੱਕ ਪਾਰਟੀ ਕੋਲ ਹੈ ਰਲ ਮਿਲ ਕੇ ਹੋਣਾ ਹੈ ਇਸ ਲਈ ਭਾਓ ਰਲ ਕੇ ਨੂੰ ਅੱਗੇ ਚਲਾਈਏ ਸੋ ਮੈਂ ਇਹਨਾ ਕਹਿੰਦਾ ਹੋਇਆ ਕਿ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਪੰਜ ਚਾਰ ਸਵਾਲ ਸੀ ਜਿਵੇਂ ਸਰਪੰਚਾਂ ਤੇ ਪੰਚਾਂ ਦੇ ਅਧਿਕਾਰ ਕੀ ਹਨ ಗ್ರಾಮ ਸਭਾ ਕਿਸ ਤਰ੍ਹਾਂ ਪਿੰਡ ਦੇ ਵਿਕਾਸ ਅਤੇ ਸਰਪੰਚਾਂ ਦੀ ਢਾਲ ਬਣ ਸਕਦੀ ਹੈ ಗ್ರಾಮ ਪੰਚਾਇਤ ਮੀਟਿੰਗ ਦਾ ਕਾਰਜਮ ਕਿਵੇਂ ਪੂਰਾ ਹੋ ਸਕਦਾ ਹੈ ਕਾਸਟਿਕ ਵੋਟ ਕੀ ਹੁੰਦੀ ਹੈ ਜਿਵੇਂ ਫਾਸਟ ਕਾਲ ਸਰਪੰਚ ਸਾਹਿਬ ਬੋਲ ਕੇ ਗਏ ਨੇ ਠੀਕ ਹੈ ਸਰਪੰਚ ਕਦੋਂ ਕਰ ਸਕਦਾ ਇਸ ਦੀ ਵਰਤੋਂ ਟਿਕਾ ਮਰਨੇਗਾ ਕਿਵੇਂ ਬਾਤ ਦੱਸ ਸਕਦੀ ਹੈ ਪਿੰਡ ਦੀ ਨਿਹਾਰ ਪੰਚਾਇਤਾਂ ਕਿਵੇਂ ਬਣਾ ਸਕਦੀਆਂ ਨੇ ਮਰਨੇਗਾ ਸਰਕਾਰ ਕਿਉਂ ਲੈ ਜਾਂਦੀ ਹੈ ਸ਼ਾਮਲਟ ਜ਼ਮੀਨ ਦੇ ਪੈਸੇ ਦਾ 30% ਹਿੱਸਾ ਕੀ ਦੇਣਾ ਜ਼ਰੂਰੀ ਹੈ ਜਾਂ ਨਹੀਂ ਇਹਦੇ ਤੇ ਵੀ ਜਾਣਾਂਗੇ ਕਿਵੇਂ ਰੁਕ ਸਕਦਾ ਹੈ ਤੇ ਕਿਵੇਂ ਅਸੀਂ ਕੰਮ ਪਿੰਡਾਂ ਨੂੰ ਚਲਾ ਸਕਦੇ ਹਾਂ ਬਿਹਤਰ ਪੰਜਾਬ ਬਣਾ ਸਕਦੇ ਹਾਂ ਸੋ ਆਓ ਇਹਨੂੰ ਜਾਣੀਏ ਤੇ ਇਹਦੇ ਤੇ ਅਮਲ ਕਰੀਏ ਬਹੁਤ ਬਹੁਤ ਧੰਨਵਾਦ